ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ, ਇੱਕ ਬੱਚੇ ਵਾਲੀ ਆ ਤੇ ਇੱਕ ਬੱਚੇ ਤੋਂ ਬਿਨਾਂ ਵਾ। ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਅਸੀਂ ਵੀਡੀਓ 'ਚ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਾਰੰਟੀ ਤੇ ਪਸ਼ੂ ਲੈ ਜਾਓ। ਜੋ ਵੀ ਆ ਇੱਥੇ ਵੇਚ ਚਾਖ ਕੇ ਪਸ਼ੂ ਖਰੀਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੇ। ਨਾਮ ਦੱਸ ਦਿਓ ਕਰੀ ਆਪਣਾ
ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਇਹ ਬੋਲ ਦਿਓ।
ਪੰਝੱਤਰ ਜ਼ੀਰੋ ਪਚਾਸੀ ਗਿਆਰਾਂ ਅੱਠ ਚੌਦਾਂ ਜੀ।
ਠੀਕ ਆ।
ਹਾਂਜੀ,
ਤੇ ਅੱਜ ਦੋ ਫਿਰ?
ਦੋ ਵੈੜਾਂ ਭਾਜੀ, ਇੱਕ ਤਾਜੀ ਸੂਈ, ਇੱਕ ਬੱਚੇ ਤੋਂ ਬਿਨਾਂ ਜੋ।
ਠੀਕ ਆ।
ਹਾਂਜੀ ਹਾਂਜੀ ਭਾਜੀ, ਪੰਜਾਬ ਵਾਲੀ ਜਰਸੀ ਵੈੜ ਜੋ, ਇਹ ਕੱਲ ਸੂਈ ਜੇ ਵੀਰ ਜੀ, ਵੱਛੀ ਇਹਦੇ ਮਗਰ ਜੋ।
ਪਹਿਲਾਂ ਬੱਚੇ ਵਾਲੀ ਵਿਖਾ ਦਈਏ ਨਾ। ਠੀਕ ਹੈ। ਇਹਦੇ ਮਗਰ ਵੀ ਵੱਛੀ ਆ ਹਨਾ?
ਹਾਂਜੀ, ਸ਼ਾਮੀ ਭਾਜੀ ਸੱਤ ਕਿਲੋ ਥੱਲੇ ਬੌਲਾ ਕੱਢਿਆ ਜੋ।
ਠੀਕ ਆ। ਅੱਛਾ, ਠੀਕ ਆ, ਜਿਹੜੇ ਦੁੱਧੋਂ ਵਧੂਗੀ ਹਨਾ।
ਹਾਂਜੀ, ਦੁੱਧ ਭਾਜੀ ਵੀਹ ਕਿਲੋ ਚਵਾਈ ਜਾਊਗੀ
ਚਲੋ ਬਾਕੀ ਤੁਸੀਂ ਆਪਣੀ ਸਮਝਣਾ ਵੇਖਣਾ। ਇਹ ਆ ਵੀ ਅਜੇ ਤਾਜੀ ਸੂਈ ਆ ਤੇ ਉਸ ਤਰ੍ਹਾਂ ਜਰਸੀਆਂ ਦੇ ਹਿਸਾਬ ਨਾਲ ਕੱਦ ਬੇਲ ਚ ਚੰਗੀ ਆ,
ਭਾਜੀ। ਬਾਕੀ ਰਾਜੀ ਬਾਜੀ ਜੋ ਵੈੜ, ਗਰਮੀ ਦੀ ਇਹਨੂੰ ਪਰਵਾਹ ਨਹੀਂ ਜੇ ਕੋਈ।
ਗਰਮੀਆਂ ਚ ਚੋਣ ਵਾਲੀ ਆ।
ਹੱਥ ਨੂੰ ਬਾਕੀ ਚੰਗਾ ਲੱਗਾ ਜੇ।
ਮਗਰ ਵੀ ਇਹਦੇ ਵੱਛੀ ਆ।
ਬਾਕੀ ਥਣ ਥਣ ਭਾਜੀ ਵੀ ਖਾ ਚੰਗਾ ਲੱਗਾ
ਮੈਂ ਵੇਖ ਸਕਦੇ ਜੇ ਦੁੱਧ ਚੁੰਗਣ ਦੀ ਨਹੀਂ ਜਾਚ ਬੱਚੇ ਨੂੰ ਪੂਰੀ।
ਤੁਹਾਨੂੰ ਭਾਜੀ ਵਿਖਾ ਦਿਓ।
ਤੇ ਥਣ ਇਹਦੇ ਦੇਖ ਸਕਦੇ ਆ। ਬਾਕੀ ਅਜੇ ਬੋਲਾ ਹੀ ਆ, ਆਪਾਂ ਦੇਖ ਸਕਦੇ ਪੀਲੇ ਰੰਗ ਦਾ।
ਹਾਂਜੀ ਹਾਂਜੀ ਬਾਕੀ ਭਾਜੀ ਐ ਠੰਡੀ ਸੀਲ ਜੋ।
ਬਾਕੀ ਆ ਕੋਈ ਰੱਸੀ ਰੁੱਸੀ ਨਹੀਂ ਪਾਈ, ਕੋਈ ਕੁਛ ਨਹੀਂ ਆ।
ਹਾਂਜੀ
ਬਾਕੀ ਥਣ ਵੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਆ।
ਹਾਂਜੀ ਹਾਂਜੀ ਬਾਕੀ ਭਾਜੀ ਦੁੱਧ ਨੇ ਪੀਲੇ ਸੂਏ ਅਠਾਰਾਂ ਉੱਨੀ ਕਿਲੋ ਦਿੱਤਾ ਜੋ।
ਠੀਕ ਆ।
ਹਾਂਜੀ ਯਾਰ, ਕਹੇ ਭਾਜੀ ਇੰਨਾ ਚਵਾਈ ਜਾਊਗੀ।
ਤੇ ਇਹਦਾ ਕਿੰਨਾ ਕੁ ਰੱਖਣਾ ਮੁੱਲ ਫਿਰ ਆਪਾਂ?
ਮੁੱਲ ਕਰਾਉਣ ਭਾਜੀ ਭਾਈ ਪਚਵੰਜਾ ਕਰਾ ਲਓ, ਪੰਜਾਹ ਹਜ਼ਾਰ ਦੇ ਦਈਏ।
ਕਰ ਦੋ ਕੋਈ ਮਾਨਤਾ ਨਾ ਹੋਰ।
ਦੋ ਹਜ਼ਾਰ ਬਾਈ ਛੋਟ ਅੜਤਾਲੀ ਹਜ਼ਾਰ ਰੁਪਏ ਦੇ ਦਾਂਗੇ।
ਅੱਛਾ, ਅੜਤਾਲੀ ਹਜ਼ਾਰ ਦੀ ਦੇ ਦੋਗੇ, ਬਾਕੀ ਮੌਕੇ ਤੇ ਕਰ ਦੋਗੇ।
ਹਾਂਜੀ, ਬਾਕੀ ਮੌਕੇ ਤੇ ਭਾਜੀ ਮਾਨਤਾਨ ਕਰ ਦਾਂਗੇ।
ਠੀਕ। ਤੇ ਹੁਣ ਆ ਜਿਹੜੀ ਗਾਂ ਜੇ?
ਇਥੇ ਦੁੱਧ ਭਾਜੀ ਹੋਊਗਾ ਬਾਰਾਂ ਕਿਲੋ, ਭਾਈ ਗਿਆਰਾਂ ਕਿਲੋ ਆਪਣਾ ਲਵੇ ਕਰਕੇ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਬੱਚਾ ਨਹੀਂ ਹੈਗਾ ਭਾਜੀ, ਮਹੀਨੇ ਤੋਂ ਬਾਹਰ ਹੀ ਹੋਏ ਦਿਨ ਨੂੰ।
ਤੇ ਬੱਚਾ ਨਹੀਂ ਹੈਗਾ ਤਾਂ ਹਨਾ?
ਬਾਕੀ ਦੁੱਧ ਦੀ ਤੁਸੀਂ ਇੱਥੇ ਆਪਣੀ ਚਵਾਈ ਕਰਕੇ ਲੈ ਜਾਣੀ ਹੈ। ਸੂਈ ਸਵਾਈ ਹੈ, ਕਿਹੜੀ ਮੰਡੀ 'ਚ ਵੱਜੀ ਹੈ। ਆਜੋ ਲੈ ਆਓ।
ਬਾਕੀ ਵੀਰ ਜੀ ਇਹ ਵੀ ਚੋਣ ਚਾਣ ਬੜੀ ਭੋਲੀ ਜੋ।
ਇਹ ਵੀ ਠੰਡੀ ਧੀਰੀ ਆ ਕਹਿੰਦੇ, ਥਣ ਇਹਦੇ ਵੀ ਦੇਖ ਸਕਦੇ ਲਾਗੇ ਤਾਂ।
ਹਾਂਜੀ ਹਾਂਜੀ।
ਤੇ ਇਹਦਾ ਫਿਰ ਵੀਰ ਜੀ ਮੁੱਲ?
ਮੁੱਲ ਕਰਾਉਣ ਨੂੰ ਭਾਜੀ ਭਾਵੇਂ ਤਾਂ ਪੰਜੀ ਹਜ਼ਾਰ ਕਰਾ ਲਓ, ਬਾਈ ਹਜ਼ਾਰ ਰੁਪਈਏ ਦੇ ਦਾਂਗੇ।
ਅੱਛਾ, ਬਾਈ ਹਜ਼ਾਰ ਦੀ ਦੇ ਦੋਗੇ।
ਹਾਂਜੀ, ਮੌਕੇ ਤੇ ਭਾਈ ਛੋਟ ਛੱਪਾ ਕਰ ਦਾਂਗੇ।
ਠੀਕ ਹੈ,
ਦੁੱਧ ਭਾਈ ਗਿਆਰਾਂ ਕਿਲੋ ਇਹ ਥੱਲੇ ਪੱਕਾ ਐ ਤਿਆਰ ਹੋਊਗਾ।
ਠੀਕ ਹੈ।
ਬਾਕੀ ਭਾਈ ਸੂਆ ਸੂਆ ਮਾਲ ਆ, ਇੱਥੇ ਵੇਚ ਚਾ ਕੇ ਤਸੱਲੀ ਕਰਕੇ ਖੜੋ।
ਇੱਥੋਂ ਤਸੱਲੀ ਕਰਕੇ ਨਾ ਵੇਖ ਚਾ ਕੇ ਖੜੋ।
ਹਾਂਜੀ ਵੀਰ ਜੀ।
ਦੋਵੇਂ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਆਪਣੀਆਂ ਵੇਖ ਚਾਖ ਕੇ ਤਸੱਲੀ ਕਰਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖਰੀਦੋ ਜੀ।